ਪੈਸਾ ਤੁਸੀਂ ਲਾਉਂਦੇ ਹਥਿਆਰਾਂ ਤੇ, ਉਸੇ ਪੈਸੇ ਨਾਲ ਕਰੋ ਸੁਧਾਰ ਦੇਸ਼ ਦਾ। ਲੋਕ ਵੇਖ ਲਿਓ ਮੌਜਾਂ ਤੁਸੀਂ ਮਾਣਦੇ, ਜਦੋਂ ਵਧੂਗਾ ਵਿਦੇਸ਼ਾਂ ਨਾਲ ਵਪਾਰ ਦੇਸ਼ ਦਾ। ਮਿਜ਼ਾਈਲਾਂ, ਟੈਂਕ, ਤੋਪਾਂ, ਲੜਾਕੂ ਜਹਾਜ਼ ਬਈ, ਉਧਾਰ ਲੈ ਖਰੀਦ ਨਹੀਂਓ ਲੱਥਣਾ ਵਿਆਜ ਬਈ। ਹਰ ਨਾਗਰਿਕ ਕਰਜ਼ਾਈ ਕਰਤਾ, ਜੰਗ ਯੁੱਧ ਨਾਲ ਹੋਣਾ ਨੀ ਬੇੜਾ ਪਾਰ ਦੇਸ਼ ਦਾ। ਲੋਕ ਵੇਖ ਲਿਓ ਮੌਜਾਂ ਤੁਸੀਂ ਮਾਣਦੇ, ਜਦੋਂ ਵਧੂਗਾ ਵਿਦੇਸ਼ਾਂ ਨਾਲ ਵਪਾਰ ਦੇਸ਼ ਦਾ। ਦੇਵੋ ਰੁਜ਼ਗਾਰ ਤੁਸੀਂ ਬੇਰੁਜ਼ਗਾਰਾਂ ਨੂੰ, ਸਮੁੰਦਰ 'ਚ ਸਿੱਟੋ ਪਰਮਾਣੂ ਹਥਿਆਰਾਂ ਨੂੰ। ਸਭ ਦੇਸ਼ ਕਹਿਣਾ ਮੰਨ ਲਵੋ ਜੈਲੀ ਦਾ, ਹਰ ਨਾਗਰਿਕ ਹੋ ਜੂ ਵਫਾਦਾਰ ਦੇਸ਼ ਦਾ। ਲੋਕ ਵੇਖ ਲਿਓ ਮੌਜਾਂ ਤੁਸੀਂ ਮਾਣਦੇ, ਜਦੋਂ ਵਧੂਗਾ ਵਿਦੇਸ਼ਾਂ ਨਾਲ ਵਪਾਰ ਦੇਸ਼ ਦਾ।